ਇੱਕ ਹੋਰ ਉਹਨਾਂ ਦੇ ਜੀਵਨ ਦੀ ਝਲਕ ਸਾਨੂੰ ਸਮਝਣ ਵਾਲੀ ਹੈ। ਅੱਜ ਬਹੁਤ ਵੱਡੇ ਪੱਧਰ ਤੇ ਅੱਜ ਵੀ ਉਹ ਬਿਮਾਰੀ ਹੈ ਸਾਡੇ ਵਿੱਚ, ਜਿਹਨੂੰ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਜੀ ਨੇ ਉਸ ਵੇਲੇ ਪਾਸੇ ਕੀਤਾ। ਇੱਕ ਕਸਬਾ ਹੈ ਹੰਡਿਆਏ, ਹੁਣ ਵੀ ਹੈਗਾ। ਉੱਥੇ ਇੱਕ ਗੁਰਦੁਆਰਾ ਹੈ, ਉੱਥੇ ਇੱਕ ਸਰੋਵਰ ਹੈ, ਉਹਦਾ ਨਾਮ ਹੈ ਗੁਰੂ ਸਰ। ਤੁਸੀਂ ਕਦੇ ਜਾਓ ਦਰਸ਼ਨ ਕਰਨ ਵਾਸਤੇ। ਜਦੋਂ ਉਹਦਾ ਇਤਿਹਾਸ ਪੜ੍ਹਿਆ ਤੇ ਗੱਲ ਸਾਹਮਣੇ ਆਈ, ਜਦੋਂ ਸਤਿਗੁਰੂ ਜੀ ਉਸ ਹੰਡਿਆਏ ਹੰਡਿਆਏ ਕਸਬੇ ਪਹੁੰਚੇ, ਉੱਥੇ ਗਲ ਘੋਟੂ ਦੀ ਬਿਮਾਰੀ ਪਈ ਹੋਈ ਹੈ। ਗਲ ਘੋਟੂ ਦੀ ਬਿਮਾਰੀ, ਹੁਣ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਏਗਾ ਗਲ ਘੋਟੂ ਦੀ ਬਿਮਾਰੀ ਕੈਸੀ ਹੈ। ਉਹ ਸਾਹ ਆਉਣਾ ਔਖਾ ਹੁੰਦਾ, ਬਹੁਤ ਮੁਸ਼ਕਿਲ ਹੁੰਦਾ। ਪੁਰਾਣੇ ਵਕਤਾਂ ਵਿੱਚ ਬਿਮਾਰੀਆਂ ਫੈਲਦੀਆਂ ਸਨ ਤੇ ਕਈ ਪਿੰਡ ਦੇ ਪਿੰਡ ਖਾਲੀ ਹੋ ਜਾਂਦੇ ਸਨ ਕਈ ਵਾਰੀ, ਬੜੇ ਪਰੇਸ਼ਾਨ ਨੇ ਲੋਕੀ। ਇੱਕ ਬਿਮਾਰੀ ਹੋਰ ਹੈ ਉੱਥੇ, ਉਹ ਮਾਨਸਿਕ ਬਿਮਾਰੀ। ਉਹ ਕਿਹੜੀ ਹੈ? ਊਚ ਨੀਚ ਦੀ, ਜਾਤ ਪਾਤ ਦੀ। ਸਤਿਗੁਰ ਜਾ ਕੇ ਵੇਖਿਆ ਤੇ ਉੱਥੇ ਇੱਕ ਛੱਪੜੀ ਹੈ, ਉਸ ਛੱਪੜੀ ਵਿੱਚ ਹੀ, ਮੈਂ ਮਾਫੀ ਮੰਗ ਕੇ ਨਾਮ ਲੈਣ ਲੱਗਾ ਤਾਂ ਕਿ ਸਮਝ ਸਕੀਏ, ਇੱਕ ਜਾਤੀ ਹੈ ਜਿਹਨੂੰ ਆਪਾਂ ਚਮਾਰ ਜਾਤੀ ਕਹਿੰਦੇ ਆ, ਬਾਬਾ ਰਵਿਦਾਸ। ਉਹ ਚਮੜੇ ਧੋਂਦੇ ਆ, ਚਮੜੇ ਧੋਂਦੇ ਛੱਪੜੀ ਵਿੱਚ, ਤੇ ਜਦੋਂ ਲੋੜ ਪਵੇ ਪਾਣੀ ਵੀ ਉੱਥੇ ਹੀ ਵਰਤਦੇ ਆ। ਸਤਿਗੁਰੂ ਜਾ ਕੇ ਕਹਿਣ ਲੱਗੇ ਵੀ ਤੁਸੀਂ ਚੰਗਾ ਪਾਣੀ ਪੀਓ, ਉਹ ਪੁਰਾਣੀ ਥਾਂ ਤੇ ਬੜਾ ਵਧੀਆ ਹੈਗਾ ਸੋਮਾ, ਤੁਸੀਂ ਉੱਥੋਂ ਕਿਉਂ ਨਹੀਂ ਪਾਣੀ ਪੀਂਦੇ? ਇੱਥੇ ਤੁਸੀਂ ਆਪਣਾ ਕਾਰਜ ਵੀ ਕਰਦੇ ਆ, ਇੱਥੇ ਤੁਹਾਡੇ ਬੱਚੇ ਪਾਣੀ ਪੀ ਜਾ ਰਹੇ ਆ, ਇਹ ਠੀਕ ਨਹੀਂ ਹੈ। ਉਹ ਕਹਿਣ ਲੱਗੇ ਸੱਚੇ ਪਾਤਸ਼ਾਹ, ਅਸੀਂ ਤੇ ਉਹਦੇ ਕੋਲ ਵੀ ਨਹੀਂ ਜਾ ਸਕਦੇ, ਸਾਡੀਆਂ ਲੱਤਾਂ ਤੋੜ ਦੇਣਗੇ ਉਹ, ਸਾਡੇ ਤਾਂ ਪਰਛਾਵਾਂ ਵੀ ਪੈਣ ਨਾਲੋਂ ਭਿੱਟ ਜਾਂਦੇ ਆ, ਅਸੀਂ ਨੀਵੀਂ ਜਾਤ ਦੇ ਆ, ਉਹ ਇਧਰੋਂ ਨਹੀਂ ਲੰਘਦੇ, ਅਸੀਂ ਉਧਰੋਂ ਨਹੀਂ ਜਾਂਦੇ, ਸਾਡੀ ਕਿਸਮਤ ਵਿੱਚ ਆਹੀ ਲਿਖਿਆ ਹੋਇਆ ਹੈ, ਹੋਰ ਕੁਝ ਵੀ ਨਹੀਂ ਹੈ। ਤੁਹਾਡੇ ਵਾਸਤੇ ਅਸੀਂ ਉਧਰੋਂ ਪਾਣੀ ਦਾ ਇੰਤਜ਼ਾਮ ਕਿਸ ਨੂੰ ਕਹਿ ਦਿੰਦੇ ਹਾਂ? ਹਜ਼ੂਰ ਕਹਿੰਦੇ ਨਹੀਂ, ਰੁਕੋ ਜਰਾ। ਮੇਰੇ ਮਾਲਕ ਨੇ ਵੇਖਿਆ ਵੀ ਗਲ ਘੋਟੂ ਦੀ ਬਿਮਾਰੀ ਤੇ ਉਹਨਾਂ ਅਮੀਰਾਂ ਨੂੰ ਵੀ ਪਈ ਹੋਈ ਹੈ, ਉਹ ਚ ਜਾਤੀਆਂ ਨੂੰ ਵੀ ਚੰਗੀ ਪਈ ਹੋਈ ਹੈ। ਪਰ ਤੁਸੀਂ ਇਤਿਹਾਸ ਪੜ੍ਹ ਕੇ ਵੇਖਣਾ, ਧੰਨ ਗੁਰੂ ਨਾਨਕ ਸਾਹਿਬ ਜੀ ਨੇ ਦੀਪਾਲਪੁਰ ਵਿੱਚ ਇੱਕ ਕੋਹੜੀ ਦਾ ਸਫਲ ਇਲਾਜ ਕੀਤਾ। ਇਹਦਾ ਮਤਲਬ ਬਾਬੇ ਨਾਨਕ ਜੀ ਕੋਲ ਕੋਹੜੀਆਂ ਨੂੰ ਠੀਕ ਕਰਨ ਦੀ ਦਵਾਈ ਮੌਜੂਦ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਵੇਖੋ, ਪੰਚਮ ਪਾਤਸ਼ਾਹ ਦੇ ਵੇਲੇ ਜਦੋਂ ਲਾਹੌਰ ਵਿੱਚ ਕਾਲ ਪੈਂਦਾ, ਬਿਮਾਰੀਆਂ ਫੈਲਦੀਆਂ, ਪੰਚਮ ਪਾਤਸ਼ਾਹ ਜੀ ਇਲਾਜ ਕਰਦੇ ਆ।
ਛੇਵੇਂ ਪਾਤਸ਼ਾਹ ਵੇਲੇ ਗਿਲਟੀ ਤਾਪ ਫੈਲਦਾ, ਕਸ਼ਮੀਰ ਵੱਲ ਜਾਂਦੇ ਆ, ਉਹ ਇਲਾਜ ਕਰਦੇ ਆ। ਸੱਤਵੇਂ ਪਾਤਸ਼ਾਹ ਦਾ ਤਾਂ ਇਤਿਹਾਸ ਚੰਗੀ ਤਰ੍ਹਾਂ ਸੁਣਾਇਆ ਵੀ ਸਮੇਂ ਦਾ ਜਿਹੜਾ ਰਾਜਾ ਮਹਾਰਾਜਾ ਹੈ, ਉਹਦੇ ਖਾਨਦਾਨ ਦੇ ਵਿੱਚ ਦਾਰਾ ਸ਼ਿਕੋਹ ਹੈ, ਉਸ ਨੂੰ ਐਸੀ ਬਿਮਾਰੀ ਪੈ ਗਈ ਜਿਹਦਾ ਇਲਾਜ ਸ਼ਾਹੀ ਦਵਾਖਾਨੇ ਨਹੀਂ ਕਰ ਸਕੇ। ਉਹ ਕਹਿਣ ਲੱਗੇ ਸਾਡੇ ਕੋਲ ਨਹੀਂ ਹੈ ਇਹਦਾ ਇਲਾਜ, ਇਹ ਬਿਮਾਰੀ ਤਾਂ ਹੁਣ ਤੈਨੂੰ ਲੈ ਕੇ ਜਾਏਗੀ ਨਾਲ। ਉਹ ਕਹਿਣ ਲੱਗਾ ਵੀ ਕੋਈ ਨਹੀਂ ਐਸਾ ਹੈਗਾ ਜਿੱਥੇ ਇਹਦਾ ਇਲਾਜ ਹੋਵੇ। ਕਹਿੰਦੇ ਨਹੀਂ, ਇਲਾਜ ਹੈਗਾ ਪਰ ਚੀਜ਼ਾਂ ਬੜੀਆਂ ਦੁਰਲੱਭ ਹੈ। ਅੱਗੇ ਜੜੀ ਬੂਟੀਆਂ ਨਾਲ ਇਲਾਜ ਕੀਤਾ ਜਾਂਦਾ ਸੀ, ਉਹ ਚੀਜ਼ਾਂ ਬੜੀਆਂ ਦੁਰਲੱਭ ਹੈ। ਉਹ ਕਹਿਣ ਲੱਗਾ ਜੇ ਸ਼ਾਹੀ ਖਾਨੇ ਵਿੱਚ ਨਹੀਂ ਹੈਗੀਆਂ ਫਿਰ ਹੋਰ ਕਿੱਥੋਂ ਮਿਲਣਗੀਆਂ? ਕਹਿੰਦੇ ਨਹੀਂ, ਇਹ ਗਲਤ ਹੈ, ਮਿਲ ਸਕਦੀਆਂ। ਕਹਿੰਦੇ ਕਿੱਥੇ? ਕਹਿੰਦੇ ਬਾਬੇ ਨਾਨਕ ਦੇ ਦਰ ਤੇ ਮਿਲ ਸਕਦੀਆਂ, ਸੱਤਵੇਂ ਪਾਤਸ਼ਾਹ ਦੇ ਦਵਾਖਾਨੇ ਵਿੱਚੋਂ ਮਿਲ ਸਕਦੀਆਂ, ਉੱਥੇ ਦੁਰਲੱਭ ਜੜੀ ਬੂਟੀਆਂ ਜ਼ਰੂਰ ਹੋਣਗੀਆਂ। ਹੁਣ ਸੱਤਵੇਂ ਪਾਤਸ਼ਾਹ ਪੈਸੇ ਲੈ ਕੇ ਤੇ ਇਲਾਜ ਨਹੀਂ ਸੀ ਕਰਦੇ, ਉਹ ਤੇ ਸਾਰਿਆਂ ਵਾਸਤੇ ਖੁੱਲ੍ਹਾ ਸੀ। ਮੇਰੇ ਮਾਲਕ ਨੇ ਇੰਨੇ ਉੱਚ ਪੱਧਰ ਦੇ ਦਵਾਖਾਨੇ ਸਾਰਿਆਂ ਵਾਸਤੇ ਖੋਲ੍ਹੇ ਔਰ ਦਾਰਾ ਸ਼ਿਕੋਹ ਦਾ ਸਫਲ ਇਲਾਜ ਸੱਤਵੇਂ ਪਾਤਸ਼ਾਹ ਦੇ ਦਵਾਖਾਨੇ ਵਿੱਚ ਹੋਇਆ। ਇਹ ਮੈਂ ਇਸ ਕਰਕੇ ਕਹਿ ਰਿਹਾ ਤਾਂ ਕਿ ਸਾਨੂੰ ਸਮਝ ਆ ਜਾਏ ਵੀ ਗੁਰੂ ਘਰ ਵਿੱਚ ਬਿਮਾਰੀਆਂ ਨਾਲ ਲੜਨ ਲਈ ਕਿੰਨਾ ਸਾਧਨ ਮੌਜੂਦ ਸੀ। ਹੁਣ ਅੱਠਵੇਂ ਪਾਤਸ਼ਾਹ ਵੇਲੇ ਜਿਵੇਂ ਦਿੱਲੀ ਦੇ ਵਿੱਚ ਚੇਚਕ ਫੈਲੀ, ਅੱਠਵੇਂ ਪਾਤਸ਼ਾਹ ਨੇ ਸੰਭਾਲੀ ਹੈ ਜਾ ਕੇ ਉਹ। ਹੁਣ ਨੌਵੇਂ ਪਾਤਸ਼ਾਹ ਵੇਲੇ ਗਲ ਘੋਟੂ ਦੀ ਬਿਮਾਰੀ ਹੈ, ਸਤਿਗੁਰੂ ਜੀ ਕੋਈ ਇਲਾਜ ਹੈਗਾ, ਬੜਾ ਵੱਡਾ ਦਵਾਖਾਨਾ ਉਹਨਾਂ ਕੋਲ, ਉਹ ਪਰ ਮਾਨਸਿਕ ਇਲਾਜ ਵੀ ਕਰਨਗੇ। ਹੁਣ ਆ ਊਚ ਨੀਚ ਦਾ ਵੀ ਇਲਾਜ ਕਰਨਾ ਉਹਨਾਂ ਨੇ। ਉਹਨਾਂ ਨੇ ਉਸ ਛੱਪੜੀ ਨੂੰ ਥੋੜਾ ਜਿਹਾ ਸਾਫ਼ ਕਰਾਇਆ ਤੇ ਦਵਾਈ ਉਹਦੇ ਵਿੱਚ ਪਾਤੀ, ਜਿਹਨੂੰ ਕਹਿੰਦੇ ਸੀ ਨੀਵੀਂ ਜਾਤ ਦੀ ਛੱਪੜੀ ਆ, ਉਹ ਚ ਪਾਤੀ ਤੇ ਕਹਿਤਾ ਵੀ ਜਿਹੜਾ ਇੱਥੇ ਇਸ਼ਨਾਨ ਕਰੇਗਾ ਉਹਦੀ ਗਲ ਘੋਟੂ ਦੀ ਬਿਮਾਰੀ ਸੀ ਠੀਕ ਹੋ ਜਾਊ। ਹੁਣ ਜਿਹੜੇ ਨੀਵੀਂ ਜਾਤ ਵਾਲੇ ਸੀ ਉਹ ਤਾਂ ਨਹਾਉਂਦੇ ਸੀ, ਉਹ ਇੱਕਦਮ ਨਹਾਇਓ ਠੀਕ ਹੋ ਗਏ। ਰੌਲਾ ਪੈ ਗਿਆ ਵੀ ਇਹ ਤਾਂ ਠੀਕ ਹੋ ਗਏ, ਠੀਕ ਹੋ ਗਏ, ਬਾਕੀ ਵੀ ਨਹਾਤੇ ਠੀਕ ਹੋ ਗਏ। ਹੁਣ ਇਹ ਗੱਲਾਂ ਉੱਥੇ ਵੀ ਪਹੁੰਚੀਆਂ। ਉਹ ਕਹਿਣ ਲੱਗੇ ਸਾਡੀ ਛੱਪੜੀ ਵੀ ਜੀ ਪਾ ਦਿਓ। ਉਹ ਕਹਿੰਦੇ ਨਹੀਂ, ਉੱਥੇ ਹੀ ਆਉਣਾ ਪਏਗਾ ਤੁਹਾਨੂੰ, ਜੇ ਠੀਕ ਹੋਣਾ ਤੁਹਾਨੂੰ ਉੱਥੇ ਹੀ ਆਉਣਾ ਪਏਗਾ, ਕਿਉਂਕਿ ਮੈਂ ਦੋ ਬਿਮਾਰੀਆਂ ਦਾ ਇਲਾਜ ਕਰਨਾ, ਇੱਕ ਦਾ ਨਹੀਂ ਕਰਨਾ, ਸਰੀਰ ਦਾ ਵੀ ਮਾਨਸਿਕ ਦਾ ਵੀ। ਹੁਣ ਬਿਮਾਰੀ ਨੂੰ ਸਾਹ ਲੈਣਾ ਔਖਾ ਹੋਇਆ ਹੋਵੇ, ਤੜਪਦਾ ਹੋਵੇ, ਉਹ ਫਿਰ ਇੱਕ ਦੋ ਬੰਦੇ ਨਿਕਲੇ, ਕਹਿੰਦੇ ਨਹਾਓ ਨੇ। ਉਹ ਉੱਥੇ ਨਹਾ ਕੇ ਆਏ, ਉਹ ਵੀ ਠੀਕ ਹੋ ਗਏ। ਜਦੋਂ ਠੀਕ ਹੋ ਗਏ ਫਿਰ ਕੀ ਸੀ, ਫਿਰ ਜਿਹੜੇ ਨਫ਼ਰਤ ਕਰਦੇ ਸੀ ਉਹਨਾਂ ਨਾਲ ਸਾਰੇ ਦੇ ਸਾਰੇ ਆਏ, ਉੱਥੇ ਇਸ਼ਨਾਨ ਕੀਤਾ, ਉੱਥੇ ਠੀਕ ਹੋਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ ਅਸਲ ਬਿਮਾਰੀ ਇਹ ਨਹੀਂ ਸੀ, ਇਹ ਠੀਕ ਹੋ ਸਕਦੀ ਹੈ, ਪਰ ਅਸਲ ਬਿਮਾਰੀ ਉਹ ਸੀ ਜੋ ਤੁਸੀਂ ਕਈ ਸਾਲਾਂ ਤੋਂ, ਕਈ ਸਦੀਆਂ ਤੋਂ ਲਈ ਬੈਠੇ ਹੋਏ ਹੋ, ਆਪਸ ਵਿੱਚ ਮੇਰ ਤੇਰ ਦੀ। ਆਓ ਬਾਬੇ ਨਾਨਕ ਦੀ ਬਾਣੀ ਨਾਲ ਜੁੜੀਏ, ਗੁਰੂ ਸਾਹਿਬ ਦੀ ਬਾਣੀ ਨਾਲ ਜੁੜੀਏ ਤੇ ਕਹੀਏ ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਹੀ ਕੋਈ ਬੇਗਾਨਾ ਹੈ ਤੇ ਨਾ ਕੋਈ ਬੈਰੀ ਹੈ। ਸਗਲ ਸੰਗ ਹਮਕੋ ਬਨਾਈ। ਇਹਨੂੰ ਕਰੋ, ਇੱਕ ਓੰਕਾਰ ਨੂੰ ਆਪਣੇ ਅੰਦਰ ਲੈ ਕੇ ਜਾਓ। ਰੱਬ ਇੱਕ ਹੈ, ਤੁਹਾਡਾ ਵੀ, ਇਹਨਾਂ ਦਾ ਵੀ, ਤੇ ਇਹਨਾਂ ਵਿੱਚ ਵੀ ਰਹਿੰਦਾ, ਤੁਹਾਡੇ ਵਿੱਚ ਵੀ ਰਹਿੰਦਾ, ਦੋਹਾਂ ਵਿੱਚ ਰਹਿੰਦਾ। ਰੱਬ ਨੂੰ ਤੇ ਕੋਈ ਭਿੱਟ ਨਹੀਂ ਲੱਗੀ, ਉਹ ਇਹਨਾਂ ਵਿੱਚ ਹੀ ਬੈਠਾ, ਤੁਹਾਡੇ ਵਿੱਚ ਹੀ ਬੈਠਾ ਹੈ। ਤੁਹਾਡੀ ਸੋਚ ਗਲਤ ਹੈ। ਮੇਰੇ ਮਾਲਕ ਨੇ ਇਸ ਤਰੀਕੇ ਦੇ ਨਾਲ ਇਸ ਸੰਸਾਰ ਦੇ ਵਿੱਚ ਆਹ ਜਿਹੜੀ ਸਾਡੀਆਂ ਦੁੱਖ ਬਿਮਾਰੀਆਂ ਤੇ ਸਾਡੀ ਸੋਚ ਨੂੰ ਜਿਹੜਾ ਕੋਹੜ ਲੱਗਾ ਸੀਗਾ, ਉਹ ਠੀਕ ਕੀਤਾ।